ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ, ਕਹਿੰਦੇ ਅਸੀਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਲੈਣ ਨੂੰ ਉਡੀਕ ਰਹੇ ਆ ਕਿ ਸਾਡੇ ਬੱਚਿਆਂ ਦੀਆਂ ਲਾਸ਼ਾਂ ਦਿੱਤੀਆਂ ਜਾਣ। ਕਹਿੰਦੇ ਦੂਸਰੇ ਪਾਸੇ ਇਹ ਸੂਬਾ ਸਰਹੰਦ ਦੀ ਲਾਸ਼ ਲੈਣ ਤੋਂ ਇਨਕਾਰ ਕੀਤਾ ਜਾ ਰਿਹਾ ਤੇ ਲਾਸ਼ ਸਾਹਮਣੇ ਪਈ ਆ, ਪਰਿਵਾਰ ਲਾਸ਼ ਲੈਣ ਤੋਂ ਇਨਕਾਰ ਕਰ ਰਿਹਾ ਹੈਗਾ। ਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ ਕਿ ਜ਼ਾਲਮ ਵੀ ਦੁਸ਼ਟ ਵੀ ਪੁਲਿਸ ਦੇ ਵਿੱਚ ਹੋਏ ਆ, ਪਾਪੀ ਵੀ ਪੁਲਿਸ ਦੇ ਵਿੱਚ ਹੋਏ ਆ, ਅਕਿਰਤ ਘਣ ਵੀ ਪੁਲਿਸ ਦੇ ਵਿੱਚ ਹੋਏ ਆ। ਹੁਣ ਸੰਦੀਪ ਸੰਨੀ ਦੇ ਜਿਹੜੀਆਂ ਗਿਆਰਾਂ, ਇੱਕ ਕਵੀ ਨੇ ਜਿਹੜੀਆਂ ਇਹਦੇ ਉੱਪਰ ਸਤਰਾਂ ਜਿਹੜੀਆਂ ਇਹਨਾਂ ਪਾਪੀਆਂ ਦੇ ਉੱਪਰ ਜ਼ਰੂਰ ਲਿਖੀਆਂ ਨੇ, ਉਹ ਤੁਹਾਨੂੰ ਪੜ੍ਹ ਕੇ ਸੁਣਾਉਣੇ ਆ। ਪੁੱਤ ਕੋਹ ਕੋਹ ਮਾਰੇ ਮਾਵਾਂ ਦੇ, ਭੈਣਾਂ ਤੋਂ ਖੋਹ ਲਏ ਵੀਰ ਨੇ, ਕਈ ਗੋਲੀਆਂ ਦੇ ਨਾਲ ਭੁੰਨੇ ਨੇ, ਕਈ ਨਾਲ ਸਗੀਨਾਂ ਚੀਰੇ ਨੇ। ਮੁਗਲਾਂ ਦੀ ਯਾਦ ਦਿਵਾਉਂਦਾ ਸੀ, ਹੁਣ ਕੂਚ ਜਹਾਨੋਂ ਕਰ ਗਿਆ ਏ। ਜੋ ਖਾ ਗਿਆ ਪਾੜ ਜਵਾਨੀ ਨੂੰ, ਮੈਂ ਸੁਣਿਆ ਸੂਬਾ ਬੁੱਚੜ ਮਰ ਗਿਆ ਏ। ਜੋ ਵੱਢ ਵੱਢ ਖਾ ਗਿਆ ਦੁਨੀਆ ਨੂੰ, ਉਹ ਵੀ ਕੀ ਉਹ ਵੀ ਸੂਬਾ ਸਰਹੰਦ ਜਿਹੜਾ ਨਰਕਾਂ ਨੂੰ ਜਿਹੜਾ ਤੁਰ ਗਿਆ ਏ। ਜਿਹੜੀਆਂ ਇਹ ਸਤਰਾਂ ਨੇ, ਜਿਹੜੀਆਂ ਕਵੀ ਆਪਣੇ ਢੰਗ ਦੇ ਨਾਲ ਕਿਸ ਤਰ੍ਹਾਂ ਬਿਆਨ ਕਰਦਾ, ਉਹ ਤੁਹਾਨੂੰ ਥੋੜ੍ਹੀਆਂ ਜਿਹੀਆਂ ਸੁਣਾਈਆਂ ਨੇ। ਇੱਥੋਂ ਅੰਦਾਜ਼ਾ ਲਾ ਲਓ ਪੁਲਿਸ ਵਾਲਿਓ ਕਿ ਭਾਈ ਜੇ ਤੁਸੀਂ ਕਰੋਗੇ ਤਾਂ ਭਰਨੀਆਂ ਵੀ ਤੁਹਾਨੂੰ ਪੈਣਗੀਆਂ। ਤੇ ਹੁਣ ਦੋ ਨੌਜਵਾਨਾਂ ਦਾ ਜ਼ਿਕਰ ਹੋਰ ਆਉਂਦਾ, ਜਦੋਂ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਸੰਗਰੂਰ ਦੇ ਵਿਖੇ ਜਿਹੜਾ ਮੈਡੀਕਲ ਸਮੇਂ ਲਿਜਾਣ ਸਮੇਂ ਜੈਕਾਰਾ ਲਾਉਣ ਲੱਗਿਆ ਤੇ ਉਹਦੀਆਂ ਬਾਹਾਂ ਮਰੋੜ ਲਈਆਂ। ਦੱਸੋ ਭਾਈ, ਕੀ ਸੰਦੀਪ ਸੰਨੀ ਇਹ ਗੁਰੂ ਦਾ ਜੈਕਾਰਾ ਨਹੀਂ ਗਜਾ ਸਕਦਾ? ਦੱਸੋ, ਇਹ ਬਾਹਾਂ ਤੁਸੀਂ ਕਦੇ ਬਲਾਤਕਾਰ ਸਰਸੇ ਵਾਲੇ ਸਾਧ ਦੀਆਂ ਮਰੋੜੀਆਂ ਨੇ, ਜਾਂ ਹੋਰ ਕਿੱਡੇ ਕਿੱਡੇ ਅਪਰਾਧੀ ਦੁਨੀਆ ਦੇ ਵਿੱਚ ਬੈਠੇ ਆ, ਜਾਂ ਗੈਂਗਸਟਰ ਗੋਲਡੀ ਆ, ਬਰਾੜ ਬਰਾੜ ਲੈ ਲਾਰੈਂਸ ਬਿਸ਼ਨੋਈ, ਜਿਹਦੀ ਕਿ ਤੁਹਾਡੀ ਪੁਲਿਸ ਇੰਟਰਵਿਊਆਂ ਕਰਦੀ ਰਹੀ ਆ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ, ਕਿਤੇ ਉਹਨਾਂ ਦੀਆਂ ਬਾਹਾਂ ਮਰੋੜੀਆਂ ਨੇ? ਡਰ ਲੱਗਦਾ ਉਹਦੇ ਤੋਂ ਤੁਹਾਨੂੰ? ਤੁਹਾਡਾ ਸੀਨਾ ਥਰ ਥਰ ਕੰਬਦਾ ਬਿਸ਼ਨੋਈ ਦੇ ਨਾਂ ਤੋਂ। ਤੁਸੀਂ ਡਰਦੇ ਹੋ, ਤੁਹਾਡੀਆਂ ਚੀਕਾਂ ਨਿਕਲਦੀਆਂ ਕਿ ਪਤਾ ਨਹੀਂ ਕਿਹੜੇ ਵੇਲੇ ਗੋਲੀ ਕਿੱਧਰ ਆ ਆ ਜਾਵੇ, ਇਸ ਕਰਕੇ ਉਹਨੂੰ ਸਲਾਮਾਂ ਕਰਦੇ ਹੋ। ਇੱਕ ਮੈਂ ਸੁਣਿਆ ਸੀ ਦਿੱਲੀ ਦਾ ਪੁਲਿਸ ਵਾਲਾ, ਉਹ ਕਹਿ ਰਿਹਾ ਸੀ ਬਿਸ਼ਨੋਈ ਨੂੰ, ਭਾਈ ਸਾਹਿਬ ਜੀ, ਤੁਸੀਂ ਸਾਹਿਬ ਜੀ ਦੱਸ ਦਿਓ, ਤੁਹਾਡੀਆਂ ਡਰਦੇ ਦੀਆਂ ਨਿੱਕਰਾਂ ਗਿੱਲੀਆਂ ਹੁੰਦੀਆਂ ਨੇ, ਇੱਥੋਂ ਤੁਹਾਨੂੰ ਸਾਫ਼ ਜ਼ਾਹਰ ਹੁੰਦਾਗਾ। ਮੈਂ ਤੁਹਾਨੂੰ ਅਗਲੇ ਇੱਕ ਗੱਲ ਹੋਰ ਦੱਸ ਦਾਂਗਾ। ਹੁਣ ਪੁਲਿਸ ਵਾਲੇ ਕਈ ਮੇਰੇ ਦੋਸਤ ਵੀ ਆ, ਮਿੱਤਰ ਵੀ ਆ, ਯਾਰ ਵੀ ਆ, ਬੇਲੀ ਵੀ ਆ, ਉਹ ਗੱਲ ਚੱਲ ਪਈ ਚਿੱਟੇ ਵਾਲਿਆਂ ਤੋਂ, ਕਹਿੰਦੇ ਇਹਨਾਂ ਤੋਂ ਬਚਾਅ, ਅਸੀਂ ਤਾਂ ਬੜਾ ਬਚਾਅ ਰੱਖਦੇ ਆ, ਕਹਿੰਦੇ ਅਸੀਂ ਨਹੀਂ ਫੜਦੇ ਇਹਨਾਂ ਨੂੰ ਛੇਤੀ ਛੇਤੀ, ਕਿ ਅਸੀਂ ਰੋਜ਼ ਵੇਲੇ ਕੁਵੇਲੇ ਆਪਣੇ ਘਰ ਨੂੰ ਜਾਣਾ ਹੁੰਦਾ, ਪਤਾ ਨਹੀਂ ਕਿਹੜੇ ਵੇਲੇ ਸਾਨੂੰ ਕਹਿੰਦੇ ਇਹ ਘੇਰ ਕੇ ਮਾਰ ਦੇਣ। ਆਹ ਹਾਲਾਤ ਨੇ ਤੇ ਉਹਨਾਂ ਉੱਤੇ ਜ਼ੋਰ ਨਹੀਂ ਚੱਲਦਾ। ਤੇ ਇੱਕ ਸਿੱਖ ਆ ਜਿਹਨੇ ਕਿ ਦੁਸ਼ਟ ਪਾਪੀ, ਜਿਹਨੇ ਸੌ ਜਣਾ ਮਾਰਿਆ ਹੋਵੇ, ਸੌ ਦੇ ਕਰੀਬ ਨੌਜਵਾਨਾਂ ਦਾ ਘਾਣ ਕੀਤਾ ਹੋਵੇ, ਜੇਕਰ ਉਹ ਜੈਕਾਰੇ ਲਾਉਣ ਲਈ ਬਾਂਹ ਉੱਪਰ ਚੱਕਦਾ ਗਾ, ਤੁਸੀਂ ਉਹਦੀ ਬਾਂਹ ਮਰੋੜ ਲੈਂਦੇ ਹੋ। ਇਹ ਵੀ ਬੜੀ ਦੁੱਖ ਦੀ ਗੱਲ ਆ ਕਿ ਕੀ ਸਿੱਖਾਂ ਦੇ ਨਾਲ ਇਸ ਤਰ੍ਹਾਂ ਵਤੀਰਾ ਕਰਨਾ ਠੀਕ ਆ? ਤੁਸੀਂ ਵੀ ਸਿੱਖਾਂ ਦੇ ਮੁੰਡੇ ਹੋ, ਠੀਕ ਆ ਕਿ ਭਾਈ ਤੁਸੀਂ ਡਿਊਟੀ ਕਰੋ ਆਪਣੀ, ਤੇ ਤੁਸੀਂ ਉਹਨੂੰ ਜਿਸ ਤਰ੍ਹਾਂ ਇਸ ਤਰ੍ਹਾਂ ਧੂਹ ਕੇ ਲੈ ਕੇ ਗਏ ਹੋ, ਜਿਹਦਾ ਸਰੀਰ ਬੰਨ੍ਹਿਆ ਪਿਆ ਹੋਵੇ ਕੁੱਟ-ਕੁੱਟ ਕੇ ਡਾਂਗਾਂ ਦੇ ਨਾਲ, ਪੈਰ ਤੋਂ ਤੁਰਿਆ ਨਾ ਗਿਆ ਹੋਵੇ, ਤੁਸੀਂ ਉਹਨੂੰ ਕਿਵੇਂ ਘੜੀਸ ਘੜੀਸ ਕੇ ਜਿਹੜਾ ਮੈਡੀਕਲ ਲਈ ਲੈ ਕੇ ਜਾਂਦੇ ਹੋ। ਇਤਿਹਾਸ ਗਵਾਹ ਗਾ, ਇਤਿਹਾਸ ਬਣਦਾ ਗਾ। ਇਤਿਹਾਸ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਦਾ ਵੀ ਬਣਿਆ ਸੀ, ਇਤਿਹਾਸ ਇੰਦਰਾ ਗਾਂਧੀ ਦਾ ਵੀ ਬਣਿਆ ਸੀ। ਇਤਿਹਾਸ ਇਤਿਹਾਸ ਦੇ ਵਿੱਚ ਫਰਕ ਆ। ਉਹ ਕੌਮ ਦੇ ਹੀਰੇ ਤੇ ਕੌਮ ਦੇ ਯੋਧੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਆ। ਦੂਸਰੇ ਪਾਸੇ ਉਹ ਨਰਕਾਂ ਨੂੰ ਗਈ ਹੋਈ ਇੰਦਰਾ ਗਾਂਧੀ, ਤੇ ਅੱਜ ਉਹਨਾਂ ਦੀਆਂ ਯੋਧਿਆਂ ਦੇ ਬਰਸੀਆਂ ਮਨਾਈਆਂ ਜਾਂਦੀਆਂ ਨੇ, ਉਹ ਵੀ ਤੁਹਾਡੀ ਪੁਲਿਸ ਦੇ ਵਿੱਚੋਂ ਸੀ। ਭਾਈ ਬਲਵੰਤ ਸਿੰਘ ਰਾਜੋਆਣਾ ਵੀ ਪੁਲਿਸ ਦੇ ਵਿੱਚੋਂ ਸੀ, ਭਾਈ ਦਿਲਾਵਰ ਸਿੰਘ ਵੀ ਪੁਲਿਸ ਦੇ ਵਿੱਚੋਂ ਸੀ। ਬੜੇ ਯੋਧੇ ਹੋਏ ਆ ਪੁਲਿਸ ਦੇ ਵਿੱਚ ਤੇ ਬੜੇ ਇਮਾਨਦਾਰ ਵੀ ਪੁਲਿਸ। ਤੇ ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰ ਲਈਏ ਕਿ ਜ਼ਾਲਮ ਵੀ, ਦੁਸ਼ਟ ਵੀ ਪੁਲਿਸ ਦੇ ਵਿੱਚ ਹੋਏ ਆ, ਪਾਪੀ ਵੀ ਪੁਲਿਸ ਦੇ ਵਿੱਚ ਹੋਏ ਆ, ਅਕਿਰਤ ਘਣ ਵੀ ਪੁਲਿਸ ਦੇ ਵਿੱਚ ਹੋਏ ਆ। ਹੁਣ ਸੰਦੀਪ ਸੰਨੀ ਦੇ ਜਿਹੜੀਆਂ ਗਿਆਰਾਂ ਸੱਟਾਂ ਜਿਹੜੀਆਂ ਕਲੀਅਰ ਹੋ ਗਈਆਂ ਕਿ ਗਿਆਰਾਂ ਸੱਟਾਂ ਉਹਨਾਂ ਦੇ ਲੱਗੀਆਂ ਨੇ। ਕਿਹੜੇ ਕਿਹੜੇ ਪਾਸੇ ਤੇ ਲੱਗੀਆਂ? ਦੋਨਾਂ ਦੇ ਪਾਸੇ, ਲੈਫਟ ਤੇ ਰਾਈਟ ਦੇ ਪਾਸੇ ਤੇ ਪੈਰ ਤੇ। ਉਸ ਤੋਂ ਬਾਅਦ ਜਿਹੜੀਆਂ ਸਿਰ ਦੀਆਂ ਸੱਟਾਂ ਨੇ, ਅਜੇ ਉਹਨਾਂ ਦਾ ਜਿਹੜਾ ਡਾਕਟਰਾਂ ਨੇ ਕਹਿਤਾ ਕਿ ਇਹਨਾਂ ਦਾ ਐਮ ਆਰ ਆਈ ਕਰਾਇਆ ਜਾਵੇ, ਇਹਨਾਂ ਦਾ ਜਿਹੜਾ ਸੀਟੀ ਸਕੈਨ ਕਰਾਇਆ ਜਾਵੇ, ਤੇ ਤਾਂ ਜਾ ਕੇ ਉਹਨਾਂ ਦਾ ਵੀ ਪਤਾ ਲੱਗ ਜੂ। ਕਿ ਦੱਸਿਆ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਉਹਦੇ ਕੇਸ ਪੁੱਟੇ ਗਏ, ਕੇਸਾਂ ਤੋਂ ਫੜ ਕੇ ਘੜੀਸਿਆ ਗਿਆ ਪੁਲਿਸ ਵੱਲੋਂ, ਜਿਹੜਾ ਉਹਦੇ ਸਿਰ ਦੇ ਵਿੱਚ ਲੱਤਾਂ ਮਾਰੀਆਂ ਗਈਆਂ, ਇਸ ਤਰ੍ਹਾਂ ਵਤੀਰਾ ਕੀਤਾ ਗਿਆ ਜੇਲ੍ਹ ਦੇ ਵਿੱਚ। ਕੋਈ ਬਿਰਕ ਬਿਰਕਾ ਕੋਈ ਐਸਐਸਪੀ ਆ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਹੁਣ ਵੀ ਤੁਹਾਨੂੰ, ਤੁਸੀਂ ਵੇਖ ਰਹੇ ਹੋ ਜਦੋਂ ਜਿਹੜਾ ਇਹ ਬੁੱਚੜ ਮਰਿਆ ਸੂਬਾ ਸਰਹੰਦ ਦਾ, ਹੁਣ ਕਮੇ ਲਾਹਨਤਾਂ ਪੈ ਰਹੀਆਂ ਨੇ, ਸੋਸ਼ਲ ਮੀਡੀਆ ਭਰਿਆ ਪਿਆ ਹੈਗਾ, ਤੁਸੀਂ ਆਪ ਵੇਖ ਰਹੇ ਹੋ, ਅੱਖੀਂ ਵੇਖ ਰਹੇ ਹੋ। ਲੋਕ ਖੁਸ਼ੀ ਮਨਾ ਰਹੇ ਆ, ਚਾਅ ਮਨਾ ਰਹੇ ਆ, ਲੋਕ ਕਹਿੰਦੇ ਕਿ ਪਾਪੀ ਕਹਿੰਦੇ ਐਸੀ ਮੌਤ ਹੀ ਮਰਨਾ ਸੀ ਇਹਨੇ, ਜੇਕਰ ਇਹ ਆਪਣੀ ਮੌਤ ਮਰ ਜਾਂਦਾ ਤਾਂ ਜਿਹੜਾ ਕਿ ਉਹਨਾਂ ਦੇ ਅੰਦਰ ਜਿਹੜਾ ਦਰਦ ਇੱਕ ਚੀਸ ਰਹਿਣੀ ਸੀ, ਪਰ ਹੁਣ ਕਹਿੰਦੇ ਉਹਨਾਂ ਦੇ ਅੰਦਰ ਜਿਹੜੀ ਉਹ ਚੀਸ ਆ ਉਹ ਥੋੜ੍ਹੀ ਜਿਹੀ ਘਟੀ ਆ। ਬੇਸ਼ੱਕ ਕਹਿੰਦੇ ਉਹਦੀ ਜਿਹੜੀ ਅੱਜ ਉਹ ਕਹਿ ਰਹੇ ਨੇ, ਜਿਹੜੇ ਪਰਿਵਾਰ ਸਾਹਮਣੇ ਆ ਰਹੇ ਆ, ਕਹਿੰਦੇ ਅਸੀਂ ਆਪਣੇ ਬੱਚਿਆਂ ਦੀਆਂ ਲਾਸ਼ਾਂ ਲੈਣ ਨੂੰ ਉਡੀਕ ਰਹੇ ਆ ਤੇ ਸਾਡੇ ਬੱਚਿਆਂ ਦੀਆਂ ਲਾਸ਼ਾਂ ਦਿੱਤੀਆਂ ਜਾਣ। ਕਹਿੰਦੇ ਦੂਸਰੇ ਪਾਸੇ ਇਹ ਸੂਬਾ ਸਰਹੰਦ ਦੀ ਲਾਸ਼ ਲੈਣ ਤੋਂ ਇਨਕਾਰ ਕੀਤਾ ਜਾ ਰਿਹਾ ਤੇ ਲਾਸ਼ ਸਾਹਮਣੇ ਪਈ ਆ, ਪਰਿਵਾਰ ਲਾਸ਼ ਲੈਣ ਤੋਂ ਇਨਕਾਰ ਕਰ ਰਿਹਾ ਹੈਗਾ। ਤੇ ਕਹਿੰਦੇ ਸਮਾਂ ਸਮਰੱਥ ਹੁੰਦਾ ਹੈਗਾ, ਸਮਾਂ ਬੜਾ ਬਲਵਾਨ ਹੁੰਦਾ ਹੈਗਾ, ਸਮਾਂ ਕਿਸੇ ਦੀ ਲਿਹਾਜ਼ ਨਹੀਂ ਕਰਦਾ ਤੇ ਇੱਕ ਦਿਨ ਜਿਹੜਾ ਕਹਿਰ ਕਮਾਉਂਦਾ ਹੈਗਾ ਤੇ ਉਹਦੇ ਉੱਪਰ ਜਿਹੜਾ ਕਹਿਰ ਆ, ਇਹ ਦੁਨੀਆ ਦਾ ਜਿਹੜਾ ਇੱਕ ਦਸਤੂਰ ਆ, ਜਾਂ ਆਪਾਂ ਕਹਿ ਦਈਏ ਕੁਦਰਤ ਦਾ ਇੱਕ ਦਸਤੂਰ ਆ ਉਸ ਪਰਮਾਤਮਾ ਦਾ, ਕਿ ਜੈਸਾ ਬੀਜੋਗੇ ਵੈਸਾ ਵੱਢੋਗੇ, ਜੈ ਜਿਹਾ ਕਰੋਗੇ ਵੈਸਾ ਭਰੋਗੇ। ਜੋ ਕੀਤਾ ਉਹੀ ਉਹਨੇ ਭਰਿਆ, ਪਰ ਉਹਨਾਂ ਨਹੀਂ ਭਰਿਆ। ਆਪਾਂ ਚਲੋ ਫਿਰ ਵੀ ਆਪਾਂ ਕਹਿ ਲਈਏ ਕਿ ਉਹਨਾਂ ਪੁੱਤਾਂ ਦਾ ਕੀ ਕਸੂਰ ਸੀ, ਜਾਂ ਬਾਬਾ ਚਰਨ ਸਿੰਘ ਦੇ ਕਰੀਬ ਉਹਦੇ ਸੱਤ ਜਿਹੜਾ ਕਿ ਰਿਸ਼ਤੇਦਾਰਾਂ ਨੂੰ ਵੀ ਚੱਕ ਚੱਕ ਕੇ ਉਹਦੇ ਸਹੁਰਿਆਂ ਤੱਕ, ਜਿਹੜੇ ਉਹਦੇ ਸਾਲਿਆਂ ਤੱਕ ਜਿਹੜਾ ਮਾਰ ਦਿੱਤੇ ਇਹਨੇ ਬੁੱਚੜ ਇਸੇ ਸੂਬੇ ਸਰਹੰਦ ਨੇ ਬਾਬਾ ਚਰਨ ਸਿੰਘ ਨੂੰ ਜੀਪ ਤੇ ਟਰੈਕਟਰ ਦੇ ਨਾਲ ਵਿਚਾਲੋਂ ਪਾੜ ਦਿੱਤਾ। ਇਹ ਕਾਰਨਾਮੇ ਕੀਤੇ ਆ ਕਿ ਤੁਹਾਡਾ ਜਿਹੜਾ ਹਿਰਦਾ ਗਾ ਉਹ ਵਲੂੰਧਰਿਆ ਜਾਂਦਾ ਹੈ ਅਜਿਹੀਆਂ ਗੱਲਾਂ ਸੁਣ ਕੇ। ਐਡਾ ਜ਼ੁਲਮੀ, ਐਡਾ ਪਾਪੀ ਬੰਦਾ ਹੋਵੇ, ਐਡਾ ਮੈਂ ਕਹਿੰਦਾ ਜ਼ਾਲਮ ਸੂਬਾ ਸਰਹੰਦ ਤੇ ਉਹੀ ਗੱਲ ਆ ਕਿ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਸੀ। ਜਮੀ ਜਿਹੜੀ ਸੋਚ ਸੀ, ਜਿਹੜੀ ਜੋ ਜਿਹੜੀ ਆਪਾਂ ਕਹਿੰਦੇ ਕਿ ਬਿਰਤੀ ਸੀ, ਉਹ ਪ੍ਰਵੇਸ਼ ਆ ਜਿਹੜੀ ਇਹਦੇ ਵਿੱਚ ਕਰ ਚੁੱਕੀ ਸੀ ਸੂਬੇ ਸਰਹੰਦ ਦੀ। ਇਸ ਕਰਕੇ ਇਹਨੇ ਸੂਬਾ ਸਰਹੰਦ ਆਪਣਾ ਨਾਂ ਰੱਖਿਆ ਸੀ। ਤੇ ਇਹਨੂੰ ਪਤਾ ਨਹੀਂ ਸੀ ਕਿ ਭਾਈ ਜੇਕਰ ਸੂਬਾ ਸਰਹੰਦ ਜੰਮਿਆ ਤੇ ਦੂਸਰੇ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਵੀ ਜੰਮਿਆ। ਤੇ ਬੱਬਾ ਬੱਬਾ ਮਾਫ ਕਰਨਾ, ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਜਿਹੜਾ ਨਕੇਲ ਪਾ ਕੇ ਜਿਹੜਾ ਫਿਰ ਉਸ ਜ਼ਾਲਮ ਤੋਂ ਜਿਹੜਾ ਬਦਲਾ ਲਿਆ ਸੀ ਛੋਟੇ ਸਾਹਿਬਜ਼ਾਦਿਆਂ ਦਾ। ਤੇ ਇਸ ਕਰਕੇ ਜਿਹੜਾ ਕਹਿਣ ਨੂੰ ਬੜਾ ਕੁਝ ਆ, ਪਰ ਕਹਿੰਦੇ ਆ ਕਿ ਜਿਹੜਾ ਬੰਦਾ ਅਜਿਹੇ ਬੁੱਚੜਾਂ ਦੀਆਂ ਕਹਾਣੀਆਂ ਸੁਣਦਾ, ਇਹਨਾਂ ਬੁੱਚੜਾਂ ਤੇ ਕਿਤਾਬਾਂ ਲਿਖੀਆਂ ਗਈਆਂ, ਕੇ ਪੀ ਐਸ ਗਿੱਲ ਬੁੱਚੜ ਪੰਜਾਬ ਦਾ ਲਿਖੀ ਗਈ ਕਿਤਾਬ ਆ, ਇਤਿਹਾਸ ਬਣ ਜਾਂਦਾ। ਪੁਲਿਸ ਵਾਲਿਓ ਭਰਾਵੋ, ਤੁਸੀਂ ਵੀ ਮਾੜਾ ਮੋਟਾ ਸੋਚੋ। ਜਿਹੜੇ ਅੱਜ ਵੀ ਜਿਹੜਾ ਕਹਿੰਦੇ ਆ, ਜੋ ਅੱਜ ਇੱਕ ਫੇਕ ਐਨਕਾਊਂਟਰ ਫੇਰ ਹੋਇਆ ਇੱਕ ਨੌਜਵਾਨ ਦਾ, ਬੇਸ਼ੱਕ ਉਹਨੇ ਇੱਕ ਅੰਮ੍ਰਿਤਸਰ ਦੇ ਜਿਹੜਾ ਲਾਗੇ ਕੋਈ ਨੌਜਵਾਨ ਸੀ, ਕੋਈ ਰੰਜਿਸ਼ ਸੀ, ਦੁਸ਼ਮਣੀ ਸੀ, ਉਹਨੂੰ ਗੋਲੀਆਂ ਮਾਰ ਕੇ, ਚੌਦਾਂ ਗੋਲੀਆਂ ਮਾਰ ਕੇ ਦੱਸਿਆ ਜਾ ਰਿਹਾ ਕਿ ਉਹਨੂੰ ਮਾਰ ਦਿੱਤਾ। ਉਹਨਾਂ ਦੇ ਵਿੱਚੋਂ ਤਿੰਨ ਜਣੇ ਸੀ, ਉਹਨਾਂ ਨੂੰ ਪੁਲਿਸ ਨੇ ਫੜ ਲਿਆ ਤੇ ਪੁਲਿਸ ਦੀ ਉਹੀ ਕਹਾਣੀ ਜੀ, ਇੱਕ ਜਣੇ ਨੂੰ ਅਸੀਂ ਲੈ ਕੇ ਗਏ ਉੱਥੇ, ਉਹਦੇ ਕੋਲ ਪੰਤਾਲੀ ਬੋਰ ਦਾ ਰਿਵਾਲਵਰ ਦੱਬਿਆ ਪਿਆ ਸੀ, ਫਲਾਨੇ ਤਿੰਨ ਰਿਵਾਲਵਰ ਦੱਬੇ ਪਏ ਸੀ। ਜਦੋਂ ਇੱਕ ਸਾਡੇ ਮੁਲਾਜ਼ਮ ਨੇ ਜਿਹੜਾ ਕਿ ਉਹਨੂੰ ਜਿਹੜਾ ਫੜਿਆ ਹੋਇਆ ਸੀ ਤੇ ਉਹਨੇ ਪਿਸਤੌਲ ਪਹਿਲਾਂ ਕਹਿੰਦੇ ਕਿ ਉਹਨੇ ਚਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਕਹਿੰਦੇ ਚਲਾਈ ਦਿੱਤਾ, ਸਾਡੇ ਜਿਹੜਾ ਕਿ ਕੋਲ ਦੀ ਲੰਘ ਗਿਆ ਤੇ ਸਾਡੇ ਥਾਣੇਦਾਰ ਨੇ ਸ਼ੂਟ ਕਰਤਾ ਤੇ ਉਹਦੇ ਲੱਤ 'ਚ ਗੋਲੀ ਵੱਜੀ ਆ। ਇਹ ਪਾਪ ਨਹੀਂ ਤੁਸੀਂ ਦੇ ਸਕਦੇ, ਜਿਹੜਾ ਇਹ ਪਾਪ ਨੇ, ਜਿਹੜਾ ਤੁਸੀਂ ਝੂਠ ਬੋਲਦੇ ਹੋ, ਇਹ ਵੀ ਇੱਕ ਬਹੁਤ ਵੱਡਾ ਪਾਪ ਆ। ਠੀਕ ਆ ਕਿ ਭਾਈ ਤੁਸੀਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਫੜੋ ਉਹਨਾਂ ਨੂੰ, ਅਦਾਲਤ ਦੇ ਵਿੱਚ ਪੇਸ਼ ਕਰੋ, ਅਦਾਲਤ ਉਹਨਾਂ ਨੂੰ ਜੋ ਸਜ਼ਾ ਦੇਊਗੀ ਉਹ ਸਾਰਿਆਂ ਦੇ ਸਾਹਮਣੇ ਆ। ਇਹ ਕੀ ਗੱਲ ਹੋਈ? ਕਿਸੇ ਦੀ ਨਿੱਜੀ ਦੁਸ਼ਮਣੀ ਆ, ਜੇਕਰ ਉਹ ਵੀ ਬੰਦਾ ਭੱਜ ਜਾਂਦਾ। ਆਪਾਂ ਅਕਸਰ ਦੇਖਦੇ ਆ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਅੱਜ ਤੋਂ ਨਹੀਂ, ਮੁੱਢ ਤੋਂ ਸਦੀਆਂ ਤੋਂ ਚੱਲਦਾ ਆ ਰਿਹਾ ਵਰਤਾਰਾ। ਬੇਸ਼ੱਕ ਬਹੁਤ ਮਾੜਾ ਹੈਗਾ, ਬਹੁਤ ਭਿਆਨਕ ਆ, ਇਹ ਹੋਣਾ ਨਹੀਂ ਚਾਹੀਦਾ, ਪਰ ਅਕਸਰ ਕੀਤਾ ਕੀ ਜਾਵੇ? ਪਰ ਇਹ ਚੀਜ਼ਾਂ ਮੁੱਕ ਨਹੀਂ ਰਹੀਆਂ, ਖਤਮ ਕਿਉਂ ਨਹੀਂ ਹੋ ਰਹੀਆਂ? ਇਹ ਪੁਲਿਸ ਜਿਹੜਾ ਬੜਾਵਾ ਦੇ ਰਹੀ ਹੈ, ਮੈਂ ਕਹਿੰਦਾ ਇਹਨਾਂ ਗੱਲਾਂ ਨੂੰ। ਜੇਕਰ ਕਹਿੰਦੇ ਹੁੰਦੇ ਆ ਕਿ ਪੰਜਾਬ ਦੀ ਪੁਲਿਸ, ਇਕੱਲੀ ਪੁਲਿਸ ਸੁਧਰ ਜਾਵੇ, ਇੱਕ ਮਹਿਕਮਾ ਸੁਧਰ ਜਾਵੇ ਸਰਕਾਰ ਦਾ, ਕਹਿੰਦੇ ਸਾਰੇ ਮਹਿਕਮੇ ਸੁਧਰ ਜਾਣਗੇ, ਪਰ ਕਾਲੀਆਂ ਭੇਡਾਂ ਨਹੀਂ ਸੁਧਰ ਸਕਦੀਆਂ। ਜਿਨ੍ਹਾਂ ਦੇ ਅੰਦਰ ਜ਼ਾਲਮਪਣਾ ਉਹ ਨਹੀਂ ਸੁਧਰ ਸਕਦੇ ਤੇ ਉਹਨਾਂ ਨੇ ਉਹੀ ਕੰਮ ਕਰਨਾ। ਤੇ ਅੱਜ ਬੜਾ ਵੱਡਾ ਮਾਰਕਾ ਮਾਰ ਲਿਆ ਜੀ, ਉਹਦੀ ਲੱਤ 'ਚ ਗੋਲੀ ਮਾਰ ਕੇ ਉਹਨੂੰ ਫੜ ਲਿਆ। ਫੜਿਆ ਤਾਂ ਪਹਿਲੇ ਹੀ ਸੀ ਤੁਸੀਂ, ਫੜ ਕੇ ਬਾਅਦ ਵਿੱਚ ਗੋਲੀ ਮਾਰ ਦਿਓ। ਇਹ ਆਪਾਂ ਕਹਿ ਲਈਏ, ਮੈਂ ਇੱਥੇ ਗੱਲ ਨਹੀਂ ਕਹਿਣਾ ਚਾਹੁੰਦਾ ਕਿ ਅੰਨੇ ਲੋਕਾਂ ਨੂੰ ਵੀ ਜਿਹੜਾ ਜਿਨ੍ਹਾਂ ਨੂੰ ਪਰਮਾਤਮਾ ਨੇ ਨਹੀਂ ਦਿਸਦਾ ਕੁਦਰਤ ਵੱਲੋਂ, ਉਹਨਾਂ ਨੂੰ ਵੀ ਪਤਾ ਕਿ ਤੁਹਾਡੀਆਂ ਕਹਾਣੀਆਂ ਦਾ ਉਹ ਵੀ ਸੁਣਦੇ ਆ ਕਿ ਤੁਸੀਂ ਕੀ ਕਹਾਣੀਆਂ ਘੜੀਆਂ ਨੇ ਤੇ ਕੀ ਘੜ ਰਹੇ ਹੋ ਤੇ ਕੀ ਤੁਸੀਂ ਪਿਛਲੇ ਜਿਹੜਾ ਸਮੇਂ ਦੇ ਵਿੱਚ ਘੜਦੇ ਸੀ, ਜਿਹੜਾ ਉਦੋਂ ਸਬਕ ਨਹੀਂ ਲਿਆ ਤੁਸੀਂ। ਹੁਣ ਲੱਤ ਵਿੱਚ ਗੋਲੀ ਮਾਰ ਕੇ ਉਹਨੂੰ ਜੀ ਅਸੀਂ ਹਸਪਤਾਲ ਦੇ ਵਿੱਚ ਦਾਖਲ ਕਰ ਦਿੱਤਾ। ਇਹ ਬੜਾ ਜਿਹੜਾ ਮੈਂ ਕਹਿਣਾ ਕਿ ਅਫਸੋਸ ਵਾਲੀ ਗੱਲ ਆ। ਠੀਕ ਆ ਕਿ ਭਾਈ ਜਿਹਨੇ ਕ੍ਰਾਈਮ ਕੀਤਾ ਉਹਨੂੰ ਫੜੋ, ਉਹਨੂੰ ਕੋਰਟ ਸਜ਼ਾ ਦੇਊਗੀ, ਤੇ ਤੁਸੀਂ ਫਿਰ ਕਾਨੂੰਨ ਆਪਣੇ ਹੱਥ ਦੇ ਵਿੱਚ ਕਿਉਂ ਲੈਂਦੇ ਹੋ? ਕਾਨੂੰਨ ਦੀ ਵਰਦੀ ਪਾ ਕੇ ਸਹੁੰਆਂ ਚੁੱਕਦੇ ਹੋ ਜਦੋਂ ਤੁਸੀਂ ਵਰਦੀ ਪਾਉਂਦੇ ਹੋ।
ਪਰ ਉਸੇ ਕਾਨੂੰਨ ਦੇ ਤੁਸੀਂ ਧੱਜੀਆਂ ਉਡਾਉਂਦੇ ਹੋ, ਜਿਸ ਤਰ੍ਹਾਂ ਸੂਬੇ ਸਰਹੰਦ ਨੇ ਉਡਾਈਆਂ ਸੀ, ਕੇਪੀਐਸ ਗਿੱਲ ਨੇ ਉਡਾਈਆਂ ਸੀ, ਜਾਂ ਪੰਜਾਬ ਦੇ ਮੁੱਖ ਮੰਤਰੀ ਬੇਅੰਤ ਸਿੰਘ ਨੇ ਉਡਾਈਆਂ ਸੀ, ਜਾਂ ਇੰਦਰਾ ਗਾਂਧੀ। ਬੜੇ ਬੜਾ ਕੁਛ ਹੋਇਆ, ਬੜੇ ਬੜੇ ਇੱਥੇ ਬੁੱਚੜ ਹੋਏ ਨੇ। ਔਰੰਗਜ਼ੇਬ ਤੋਂ ਲੈ ਕੇ ਅੱਜ ਤੱਕ ਜੋ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ। ਸਾਡੇ ਗੁਰੂਆਂ ਨੇ ਤਸੀਹੇ ਝੱਲੇ ਆ, ਸਾਡੇ ਗੁਰੂਆਂ ਦੇ ਪੁੱਤਰਾਂ ਨੇ ਤਸੀਹੇ ਝੱਲੇ ਆ, ਸਾਡੇ ਸਿੱਖਾਂ ਨੇ ਤਸੀਹੇ ਝੱਲੇ ਆ ਤੇ ਸਾਡੀਆਂ ਮਾਵਾਂ ਭੈਣਾਂ ਨੇ ਤਸੀਹੇ ਝੱਲੇ ਆ। ਤੇ ਇਸ ਬੁੱਚੜ ਜਿਹੜਾ ਪੁਲਿਸ ਅਫਸਰ ਸੀ ਜਿਹੜਾ ਸੂਬਾ ਸਰਹੰਦ ਦਾ, ਇਹ ਵੀ ਸਾਡੀਆਂ ਮਾਵਾਂ ਧੀਆਂ ਭੈਣਾਂ ਨੂੰ ਅਲਫ ਨੰਗਿਆ ਕਰਕੇ ਜਿਹੜਾ ਕੁੱਟਦਾ ਰਿਹਾ ਕਹਿੰਦੇ। ਤੇ ਇਹੀ ਹਾਲ ਜਿਹੜਾ ਦਿੱਲੀ ਦੇ ਵਿੱਚ ਹੋਇਆ ਜਦੋਂ ਰਾਜੀਵ ਗਾਂਧੀ ਦਾ, ਜਦੋਂ ਇੰਦਰਾ ਗਾਂਧੀ ਦੀ ਮੌਤ ਹੋਈ, ਉਸ ਤੋਂ ਬਾਅਦ ਰਾਜੀਵ ਗਾਂਧੀ ਕਤਲੇਆਮ ਕਰਦਾ, ਉਦੋਂ ਵੀ ਧੀ ਤੇ ਪਿਓ ਦਾ ਨਾਲ ਸੰਬੰਧ ਕਰਾਇਆ ਜਾਂਦਾ ਸੀ। ਉਹ ਤੋਂ ਪਹਿਲਾਂ ਵੀ ਜਿਹੜਾ ਇਹ ਬੜਾ ਦਿਲ ਨੂੰ ਝੰਜੋੜਨ ਵਾਲੀਆਂ ਗੱਲਾਂ ਨੇ। ਪੰਜਾਬ ਦੀ ਧਰਤੀ ਹੋਵੇ, ਇੱਥੇ ਆਹ ਹਾਲ ਹੋਵੇ। ਅਸੀਂ ਸਬਕ ਕੀ ਲਿੱਤਾ ਸੀ, ਗੁਰੂਆਂ ਤੋਂ ਸਿੱਖਿਆ ਕੀ ਲਿੱਤੀ ਆ, ਅਸੀਂ ਸੇਧ ਕੀ ਲਿੱਤੀ ਆ? ਅਸੀਂ ਕਹਿੰਦੇ ਕਿ ਗੁਰੂ ਨਾਨਕ ਦੇਵ ਸਾਹਿਬ ਨੂੰ ਮੰਨਦੇ ਆ, ਅਸੀਂ ਉਹਦੀ ਬਾਣੀ ਨੂੰ ਮੰਨਦੇ ਆ। ਜੇਕਰ ਥੋੜਾ ਘਣਾ ਮੰਨਿਆ, ਅਮਲ ਕੀਤਾ ਹੋਵੇ, ਮੰਨਣ ਦੀ ਗੱਲ ਹੋਰ ਆ, ਜੇਕਰ ਥੋੜਾ ਜਿਹਾ ਅਮਲ ਕੀਤਾ ਹੋਵੇ ਤਾਂ ਆਹ ਕੁਛ ਨਹੀਂ ਕਰਨਾ ਤੇ ਤੁਸੀਂ ਬੁੱਚੜੋ। ਜੋ ਅੱਜ ਪੰਜਾਬ ਦੇ ਜਿਹੜਾ ਹਾਲਾਤ ਨੇ, ਜੋ ਅੱਜ ਪੰਜਾਬ ਦੇ ਵਿੱਚ ਹੋ ਰਿਹਾ, ਉਹ ਚਾਹੇ ਕੋ ਚਾਹੇ ਕੋਈ ਵੀ ਆ, ਚਾਹੇ ਕੋਈ ਵਰਦੀ ਧਾਰੀ ਆ, ਚਾਹੇ ਨਾ ਵਰਦੀ ਧਾਰੀ ਆ, ਪਰ ਜਿਹੜਾ ਵੀ ਕ੍ਰਾਈਮ ਕਰਦਾ, ਜਿਹੜਾ ਵੀ ਕਿਸੇ ਦੇ ਨਾਲ ਧੱਕਾ ਕਰਦਾ, ਉਹ ਚਾਹੇ ਵਰਦੀ ਦੇ ਵਿੱਚ ਗੁੰਡਾ ਧਾਰੀ ਹੋਵੇ, ਚਾਹੇ ਸਿਵਲ ਦੇ ਵਿੱਚ ਗੁੰਡਾ ਤਾਂ ਬੰਦਾ ਹੋਵੇ, ਐਮਪੀ ਹੋਵੇ, ਐਮਐਲਏ ਹੋਵੇ, ਚਾਹੇ ਹੋਰ ਕਿਸੇ ਪਦਵੀ ਤੇ ਹੋਵੇ, ਅਪਰਾਧੀ ਅਪਰਾਧੀ ਹੁੰਦਾ। ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਭ ਕੁਝ ਜਿਹੜਾ ਪੁਲਿਸ ਨੂੰ ਜਿਹੜਾ ਲੈਣ ਦੀ ਬਹੁਤ ਜ਼ਰੂਰਤ ਆ। ਅੱਜ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਨੇ ਆਪਣੇ ਜਜ਼ਬਾਤ ਕਾਬੂ ਵਿੱਚ ਕਾਬੂ ਵੀ ਨਹੀਂ ਰੱਖ ਸਕੇ। ਉਹਨਾਂ ਨੇ ਆਪਣੇ ਜਜ਼ਬਾਤਾਂ ਨੂੰ ਜਿਹੜਾ ਉਭਾਰਿਆ। ਉਹਨਾਂ ਨੇ ਕਿਹਾ, ਜੋ ਜੋ ਗੱਲਾਂ ਤੁਸੀਂ ਸੁਣੀਆਂ ਉਹ ਮੈਂ ਵੀ ਸੁਣੀਆਂ। ਕਹਿੰਦੇ ਖੁਸ਼ੀ ਮਨਾਉਣੀ ਚਾਹੀਦੀ ਆ, ਕਈਆਂ ਨੇ ਖੁਸ਼ੀ ਮਨਾਈ ਆ, ਮਨਾਉਣੀ ਵੀ ਚਾਹੀਦੀ ਆ। ਇਹੋ ਜਿਹੇ ਬੁੱਚੜਾਂ ਤੋਂ ਜਿਹਦਾ ਬੰਦਾ ਕਹਿੰਦੇ ਹੁੰਦੇ ਆ ਇਤਿਹਾਸ ਬਣਦੇ ਹੁੰਦੇ ਆ, ਪਤਾ ਲੱਗਦਾ ਹੁੰਦਾ ਜਦੋਂ ਬੰਦਾ ਇਸ ਦੁਨੀਆ ਤੋਂ ਜਾਂਦਾ ਕਿ ਕਹਿੰਦੇ ਹੁੰਦੇ ਸਿਵਿਆਂ ਦਾ ਇਕੱਠ ਦੱਸਦਾ ਕਿ ਬੰਦਾ ਮਰਿਆ, ਇਕੱਠ ਦੱਸ ਦਿੰਦਾ ਕਿ ਭਾਈ ਇਹ ਬੰਦਾ ਮਰਿਆ। ਜੇ ਮਗਰ ਇਕੱਠ ਹੁੰਦਾ, ਬਹੁਤ ਬੰਦਾ ਸਾਊ ਸੀ, ਇਮਾਨਦਾਰ ਸੀ, ਇੱਜ਼ਤਦਾਰ ਸੀ। ਤੇ ਦੂਸਰੇ ਪਾਸੇ ਜਿਹਦੇ ਚਾਰ ਬੰਦੇ ਭੋਗ ਤੇ ਨਾ ਹੋਣ ਤੇ ਉੱਥੋਂ ਆਪ ਹੀ ਪਤਾ ਲੱਗ ਜਾਂਦਾ ਕਿ ਬੜਾ ਇਹ ਕੌਮ ਦਾ ਇੱਕ ਦੱਲਾ ਸੀ, ਬੜਾ ਕੌਮ ਦਾ ਬੁੱਚੜ ਸੀ, ਕੋਈ ਰਾਗੀ ਕੋਈ ਢਾਡੀ, ਇਹ ਤੇ ਪਾਠ ਦੇ ਉੱਤੇ ਪਾਠ ਨਹੀਂ ਕਰਨ ਗਿਆ, ਕੋਈ ਸਿੰਘ ਅਰਦਾਸ ਨਹੀਂ ਕਰਨ ਗਿਆ, ਅਰਦਾਸ ਤੋਂ ਜਵਾਬ ਦਿੱਤਾ ਗ੍ਰੰਥੀ ਸਿੰਘਾਂ ਨੇ।
ਇਹ ਇਹਨੇ ਅਸਲੀ ਜਿਹੜਾ ਕਿ ਨਰਕ, ਇੱਥੋਂ ਪਤਾ ਲੱਗਦਾ ਕਿ ਉਹ ਪਰਿਵਾਰ ਜਿਹਦੇ ਪਰਿਵਾਰ ਦੇ ਵਿੱਚ ਜੰਮਿਆ ਸੀ, ਅੱਜ ਉਹ ਪਰਿਵਾਰ ਵੀ ਕਿਸ ਤਰ੍ਹਾਂ ਮਹਿਸੂਸ ਕਰਦਾ ਹੋਊਗਾ। ਤੁਸੀਂ ਇਹ ਸੋਚ ਕੇ ਦੇਖੋ ਕਿ ਕਿਸ ਤਰ੍ਹਾਂ ਅੱਜ ਲੋਕ ਲਾਹਨਤਾਂ ਪਾ ਰਹੇ ਆ। ਬੜਾ ਕੁਝ ਕਹਿਣ ਨੂੰ ਆ, ਬੜਾ ਟਾਈਮ ਆ ਜਿਹੜਾ ਲੱਗ ਸਕਦਾ ਇਹਨਾਂ ਕਹਾਣੀਆਂ ਤੇ। ਤੇ ਇਸ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਆਪਣੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।